ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਾਂਗੇ ਪਿਸ਼ਾਵਰ ਦੀ ਫਤਿਹ ਬਾਰੇ। ਸ਼ੇਰੇ ਪੰਜਾਬ ਚਾਹੁੰਦੇ ਸਨ ਕਿ ਪਿਸ਼ਾਵਰ ਨੂੰ ਹਿੰਦ ਦਾ ਬੂਹਾ ਕਿਹਾ ਜਾਂਦਾ ਹੈ, ਫਤਿਹ ਕੀਤਾ ਜਾਵੇ। ਕਿਸੇ ਅਯੋਗ ਸਮੇਂ ਦੀ ਭਾਲ ਦੇ ਵਿੱਚ ਸਨ। ਮੁਲਤਾਨ ਦੀ ਫਤਿਹ ਤੋਂ ਬਾਅਦ ਪਿਸ਼ਾਵਰ ਤੇ ਚੜ੍ਹਾਈ ਦੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ। ਇੱਕ ਭਾਰੀ ਫੌਜ ਦੇ ਨਾਲ ਸੰਨ ਅਠਾਰਾਂ ਸੌ ਪਚੱਤਰ ਨੂੰ ਅਟਕ ਵੱਲ ਕੂਚ ਕੀਤਾ ਗਿਆ ਤੇ ਜਾਂਦੇ ਬੇੜੀਆਂ ਦਾ ਪੁਲ ਤਿਆਰ ਕਰਵਾਇਆ ਗਿਆ ਤੇ ਤੋਂ ਕੁਝ ਫੌਜ ਦਾ ਛੋਟਾ ਜਥਾ ਉਹਨਾਂ ਨੇ ਅਟਕ ਤੋਂ ਪਾਰ ਦੇਖਭਾਲ ਲਈ ਭੇਜਿਆ। ਤੇ ਜਦੋਂ ਅਟਕੋਂ ਪਾਰ ਦੇ ਇਲਾਕੇ ਖਟਕਾਂ ਤੇ ਪਠਾਨਾਂ ਨੂੰ ਮਹਾਰਾਜੇ ਦੀ ਚੜ੍ਹਾਈ ਬਾਰੇ ਪਤਾ ਲੱਗਾ, ਉਹਨਾਂ ਨੇ ਭਾਰੀ ਇਕੱਠ ਕਰ ਲਿਆ। ਤੇ ਉਹਨਾਂ ਨੇ ਜਦੋਂ ਭਾਰੀ ਇਕੱਠ ਕੀਤਾ, ਫਿਰੋਜ਼ ਖਾਨ ਅਟਕ ਤੇ ਨਜੀਬ ਉੱਲਾ ਖਾਨ ਦੇ ਤਹਿਤ ਵੀ ਖੈਰਾਬਾਦ ਦੀਆਂ ਪਹਾੜੀਆਂ ਦੇ ਵਿੱਚ ਲੁਕ ਕੇ ਬੈਠ ਗਏ ਤੇ ਲੱਗੇ ਖਾਲਸੇ ਦੀ ਉਡੀਕ ਕਰਨ। ਤੇ ਜਦੋਂ ਇਹ ਜਥਾ ਅਟਕੋਂ ਪਾਰ ਪਹੁੰਚਿਆ ਤੇ ਉਹਨਾਂ ਨੇ ਹੱਲਾ ਕੀਤਾ ਤੇ ਚਾਰੇ ਪਾਸਿਓਂ ਜਥੇ ਨੂੰ ਘੇਰ ਲਿਆ। ਇਸ ਖਾਲਸੇ ਦੇ ਜਥੇ ਨੇ ਵੈਰੀ ਦਾ ਡਟ ਕੇ ਮੁਕਾਬਲਾ ਕੀਤਾ, ਪਰ ਘੱਟ ਗਿਣਤੀ ਹੋਣ ਕਰਕੇ ਸਾਰਾ ਜਥਾ ਜ਼ਖਮੀ ਹੋ ਗਿਆ ਤੇ ਕੁਛ ਮਾਰਿਆ ਗਿਆ। ਸ਼ੇਰੇ ਪੰਜਾਬ ਨੂੰ ਜਦੋਂ ਇਸ ਖਬਰ ਬਾਰੇ ਪਤਾ ਲੱਗਾ ਤੇ ਉਹਨਾਂ ਦੀਆਂ ਅੱਖਾਂ ਦੇ ਵਿੱਚ ਲਹੂ ਉਤਰ ਆਇਆ ਤੇ ਉਹਨਾਂ ਨੇ ਇੱਕ ਬਲਵਾਨ ਫੌਜ ਦਾ ਜਥਾ ਅਕਾਲੀ ਫੂਲਾ ਸਿੰਘ ਤੇ ਸਰ ਅਤੇ ਸਰਦਾਰ ਮਹਿਤਾਬ ਸਿੰਘ ਦੀ ਸਰਦਾਰੀ ਦੇ ਵਿੱਚ ਪਾਰ ਵੱਲ ਭੇਜਿਆ। ਤੇ ਜਦੋਂ ਇਹ ਜਥਾ ਪਾਰ ਵੱਲ ਪਹੁੰਚਿਆ ਤੇ ਪਠਾਨਾਂ ਨੇ ਇਹਨਾਂ ਉੱਤੇ ਹੱਲਾ ਬੋਲ ਦਿੱਤਾ ਤੇ ਇਸ ਜਥੇ ਨੇ ਪਠਾਨਾਂ ਨੂੰ ਐਸਾ ਸਬਕ ਸਿਖਾਇਆ, ਕੁਛ ਨੂੰ ਤਾਂ ਤਲਵਾਰ ਤੋਂ ਪਾਰ ਲੰਘਾ ਦਿੱਤਾ ਉਹਨਾਂ ਨੇ। ਤੇ ਜਦੋਂ ਗਾਜ਼ੀਆਂ ਨੇ ਆਪਣੇ ਆਪ ਨੂੰ ਖਾਲਸੇ ਦੇ ਹੱਥੋਂ ਚਾਰੇ ਪਾਸੇ ਬੰਨਿਆ ਵੇਖਿਆ ਤੇ ਉਹਨਾਂ ਨੇ ਸਫੈਦ ਝੰਡਾ ਖੜਾ ਕੀਤਾ ਤੇ ਅਮਨ ਮੰਗਿਆ। ਤੇ ਜਿਹੜੇ ਖਾਲਸੇ ਦੇ ਸਿਪਾਹੀ ਸਨ, ਉਹਨਾਂ ਨੇ ਇਹ ਦੋਨੇ ਮੁਖੀਆਂ ਨੂੰ ਫੜ ਕੇ ਅਕਾਲੀ ਫੂਲਾ ਸਿੰਘ ਦੇ ਅੱਗੇ ਹਾਜ਼ਰ ਕੀਤਾ ਗਿਆ ਤੇ ਉਹਨਾਂ ਨੇ ਮਹਾਰਾਜੇ ਦੀ ਸੇਵਾ ਦੇ ਵਿੱਚ ਭੇਜ ਦਿੱਤਾ। ਤੇ ਇਸ ਦਾ ਬਾਕੀ ਦਾ ਆਪਾਂ ਭਾਗ ਤੁਹਾਨੂੰ ਅਗਲੀ ਵੀਡੀਓ 'ਚ ਦੱਸਾਂਗੇ। ਆਪਣਾ ਚੈਨਲ ਇਹ ਸਾਰੇ ਜਣੇ ਜਰੂਰ ਸਬਸਕ੍ਰਾਈਬ ਕਰਿਓ, ਲਾਈਕ, ਕਮੈਂਟ ਤੇ ਸ਼ੇਅਰ ਜਰੂਰ ਕਰਕੇ ਜਾਇਓ। ਇਤਿਹਾਸਿਕ ਵੀਡੀਓ ਵੇਖਣ ਵਾਸਤੇ ਜਰੂਰ ਆਪਣਾ ਚੈਨਲ ਸਬਸਕ੍ਰਾਈਬ ਕਰਿਓ।